ਤੁਸੀਂ ਦੇਖ ਰਹੇ ਹੋ ਜੀ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਂਦੀ। ਇਹ ਜੋ ਖਬਰ ਤੁਸੀਂ ਦੇਖਣ ਜਾ ਰਹੇ ਹੋ, ਪੱਟੀ ਜ਼ਿਲ੍ਹਾ ਤਰਨਤਾਰਨ ਤੋਂ ਹੈ, ਜਿੱਥੇ ਇੱਕ ਗਰੀਬ ਪਰਿਵਾਰ ਦਾ ਲੜਕਾ, ਜਿਸ ਦੀ ਉਮਰ ਕਰੀਬ 35 ਸਾਲ ਹੈ, ਜੋ ਰੋਡ ਐਕਸੀਡੈਂਟ ਦੌਰਾਨ ਜ਼ਿਆਦਾ ਗੰਭੀਰ ਹਾਲਤ ਵਿੱਚ ਹੈ, ਜਿਸ ਨੂੰ ਆਕਸੀਜਨ ਲੱਗੀ ਹੋਈ ਹੈ ਅਤੇ ਇਸ ਗਰੀਬ ਪਰਿਵਾਰ ਕੋਲ ਆਪਣੇ ਬੱਚੇ ਦਾ ਇਲਾਜ ਕਰਾਉਣ ਲਈ ਪੈਸੇ ਨਹੀਂ ਹਨ। ਸੋ ਸਾਰੇ ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਇਹਨਾਂ ਦੀ ਮਦਦ ਕਰਕੇ ਇਸ ਨੌਜਵਾਨ ਵੀਰ ਦੀ ਜਾਨ ਬਚਾ ਸਕੀਏ। ਕਿਰਪਾ ਕਰਕੇ ਆਪਣਾ ਯੋਗਦਾਨ ਜ਼ਰੂਰ ਪਾਓ ਜੀ। ਇਹ ਅਪੀਲ ਪਰਿਵਾਰ ਅਤੇ AMBEDKAR MISSION NEWS CHANNEL ਵੱਲੋਂ ਹੈ। ਤੁਸੀਂ ਇਹਨਾਂ ਨਾਲ ਸਕਰੀਨ ਤੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰਕੇ ਇਹਨਾਂ ਦੀ ਮਦਦ ਕਰ ਸਕਦੇ ਹੋ।
ਮੇਰੇ ਵੀਰ ਤੋਂ ਭਰਾਵੋ, ਮੇਰੇ ਬੇਟੇ ਦਾ ਐਕਸੀਡੈਂਟ ਹੋਇਆ ਤੇ ਮੇਰੀ ਕੋਈ ਹੈਲਪ ਕਰੋ। ਜਿਹਦੇ ਮੇਰੇ ਕੋਲੇ ਆਇਆ ਸੀ, ਉਹ ਮੈਂ ਲਾ ਬੈਠੀ ਆ। ਹੁਣ ਇਹਦੇ ਨਾਂ ਤੇ ਇਹਦਾ ਕੋਈ ਪਿਓ ਆ, ਨਾ ਇਹਦੀ ਮਾਂ, ਜਨਾਨੀ ਆ। ਬੱਚੇ ਇਹਦੇ ਛੋਟੇ ਛੋਟੇ, ਕੋਈ ਕਮਾਊ ਨਹੀਂ ਹੈਗਾ, ਇਹੀ ਘਰ 'ਚ ਕਮਾਊ ਸੀਗਾ। ਕਿਰਪਾ ਕਰਕੇ ਤੁਹਾਡੇ ਅੱਗੇ ਮੇਰੀ ਬੇਨਤੀ ਰਿਕੁਐਸਟ ਹੈਗੀ ਆ ਕਿ ਇਸ ਬੱਚੇ ਨੂੰ ਠੀਕ ਕਰਨਾ ਵਾ, 25 ਤੋਂ 30 ਹਜ਼ਾਰ ਰੁਪਈਆ ਖਰਚਾ ਵਾ। ਜਿਹੜਾ ਕੋਈ ਮੇਰਾ ਭੈਣ ਭਰਾ ਸੁਣਦਾ ਹੋਵੇ, ਸਾਡੀ ਹੈਲਪ ਕਰੋ। ਇਹਦੇ ਬੱਚੇ ਛੋਟੇ ਛੋਟੇ ਹਲੇ, ਕਮਾਊ ਨਹੀਂ ਹੈਗੇ। ਮੇਰੇ ਵੀਰ ਤੋਂ ਭਰਾਵੋ, ਮੇਰੇ ਬੇਟੇ ਦਾ ਐਕਸੀਡੈਂਟ ਹੋਇਆ ਤੇ ਮੇਰੀ ਕੋਈ ਹੈਲਪ ਕਰੋ। ਜਿਹਦੇ ਮੇਰੇ ਕੋਲੇ ਆਇਆ ਸੀ, ਉਹ ਮੈਂ ਲਾ ਬੈਠੀ ਆ। ਹੁਣ ਇਹਦੇ ਨਾਂ ਤੇ ਇਹਦਾ ਕੋਈ ਪਿਓ ਆ, ਨਾ ਇਹਦੀ ਮਾਂ, ਜਨਾਨੀ ਆ। ਬੱਚੇ ਇਹਦੇ ਛੋਟੇ ਛੋਟੇ, ਕੋਈ ਕਮਾਊ ਨਹੀਂ ਹੈਗਾ, ਇਹੀ ਘਰ 'ਚ ਕਮਾਊ ਸੀਗਾ। ਕਿਰਪਾ ਕਰਕੇ ਤੁਹਾਡੇ ਅੱਗੇ ਮੇਰੀ ਬੇਨਤੀ ਰਿਕੁਐਸਟ ਹੈਗੀ ਆ ਕਿ ਇਸ ਬੱਚੇ ਨੂੰ ਠੀਕ ਕਰਨਾ ਵਾ, 25 ਤੋਂ 30 ਹਜ਼ਾਰ ਰੁਪਈਆ ਖਰਚਾ ਵਾ। ਜਿਹੜਾ ਕੋਈ ਮੇਰਾ ਭੈਣ ਭਰਾ ਸੁਣਦਾ ਹੋਵੇ, ਸਾਡੀ ਹੈਲਪ ਕਰੋ। ਇਹਦੇ ਬੱਚੇ ਛੋਟੇ ਛੋਟੇ ਹਲੇ, ਕਮਾਊ ਨਹੀਂ ਹੈਗੇ।